ਪਿਛਲੇ ਸਾਲ bollywood ਵਿੱਚ ਕਈ ਰਿਸ਼ਤੇ ਬਣੇ ਤਾਂ ਕਈ ਰਿਸ਼ਤੇ ਇੱਥੇ ਟੁੱਟੇ ਵੀ। ਤੁਹਾਨੂੰ ਸ਼ਾਇਦ ਹੀ ਪਤਾ ਹੋਵੇ ਕਿ bollywood ਦੇ ਵਿੱਚ ਅਜਿਹੀ ਕਈ ਜੋੜੀਆਂ ਨੇ ਜਿਨ੍ਹਾਂ ਦੇ ਵਿਆਹ ਤੱਕ ਗੱਲ ਪਹੁੰਚੀ, ਪਰ ਵਿਆਹ ਹੋਣ ਤੋਂ ਪਹਿਲਾਂ ਹੀ ਟੁੱਟ ਗਈ। ਹੁਣ ਅਸੀਂ ਤੁਹਾਨੂੰ ਉਹਨਾਂ ਸਿਤਾਰਿਆਂ ਬਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਇਸ ਲਿਸਟ ਵਿੱਚ ਸ਼ੁਮਾਰ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਅਭਿਸ਼ੇਕ ਬੱਚਨ ਤੇ Karishma kapoor ਦੀ। ਕਿਸੇ ਸਮੇਂ Karishma kapoor ਤੇ ਅਭਿਸ਼ੇਕ ਬੱਚਨ ਦੇ ਅਫੇਅਰ ਦੀ ਚਰਚਾ ਜ਼ੋਰਾਂ ਤੇ ਸੀ। ਕਿਹਾ ਜਾਂਦਾ ਸੀ ਕਿ ਦੋਹਾਂ ਨੇ ਬਿਗ ਬੀ ਯਾਨੀ ਅਮਿਤਾਭ ਬੱਚਨ ਦੇ ਜਨਮ ਦਿਨ ਤੇ ਮੰਗਣੀ ਵੀ ਕਰ ਲਈ ਸੀ, ਪਰ ਇਹ ਗੱਲ ਵਿਆਹ ਤੱਕ ਨਾ ਪਹੁੰਚ ਪਾਈ। ਜਿੱਥੇ ਅੱਜ Karishma kapoor ਡਿਵੋਰਸ ਲੈ ਚੁੱਕੀ ਹੈ, ਉੱਥੇ ਅਭਿਸ਼ੇਕ ਬੱਚਨ ਐਸ਼ਵਰਿਆ ਰਾਏ ਨਾਲ ਵਿਆਹ ਕਰਵਾ ਚੁੱਕੇ ਨੇ ਅਤੇ ਐਸ਼ ਅਭਿਸ਼ੇਕ ਦੀ ਬੇਟੀ ਆਰਾਧਿਆ ਬੱਚਨ ਵੀ ਹੈ। ਹੁਣ ਅਸੀਂ ਗੱਲ ਕਰਦੇ ਹਾਂ bollywood ਦੇ ਦਬੰਗ ਸਲਮਾਨ ਖਾਨ ਦੀ, ਜੋ ਕਿ ਅੱਜ ਵੀ ਸਿੰਗਲ ਨੇ, ਪਰ ਸੱਲੂ ਮੀਆਂ ਦੇ ਅਫੇਅਰ ਦੇ ਚਰਚੇ ਅਕਸਰ bollywood ਗਲਿਆਰਿਆਂ ਵਿੱਚ ਰਹਿੰਦੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਨੱਬੇ ਦੇ ਦਹਾਕੇ ਵਿੱਚ bollywood ਐਕਟਰੈਸ ਸੰਗੀਤਾ ਬਿਜਲਾਨੀ ਨਾਲ ਸੱਲੂ ਦੇ ਅਫੇਅਰ ਦੇ ਚਰਚੇ ਜ਼ੋਰਾਂ ਤੇ ਸੀ। ਦੋਹਾਂ ਨੇ ਮੰਗਣੀ ਵੀ ਕਰਵਾਈ, ਇੱਥੋਂ ਤੱਕ ਇਹਨਾਂ ਦੇ ਵਿਆਹ ਦੇ ਕਾਰਡ ਵੀ ਪ੍ਰਿੰਟ ਹੋ ਚੁੱਕੇ ਸਨ, ਪਰ ਬਾਅਦ ਵਿੱਚ ਸੰਗੀਤਾ ਬਿਜਲਾਨੀ ਨੇ ਵਿਆਹ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਗੱਲ ਕਰਨੀ akshay kumar raveena tondon ਦੀ, ਜਿਨ੍ਹਾਂ ਦੇ ਪਿਆਰ ਦੀ ਸ਼ੁਰੂਆਤ ਹੋਈ ਫਿਲਮ ਮੋਹਰਾ ਤੋਂ। ਦੋਵੇਂ ਆਪਣੀ ਰਿਲੇਸ਼ਨ ਨੂੰ ਲੈ ਕੇ ਕਾਫੀ ਸੀਰੀਅਸ ਵੀ ਸਨ, ਪਰ raveena tondon ਨੇ ਅਕਸ਼ੇ ਨਾਲ ਰਿਸ਼ਤਾ ਆਪਣਾ ਤੋੜ ਲਿਆ। ਕਿਹਾ ਜਾਂਦਾ ਹੈ ਕਿ ਉਸ ਸਮੇਂ akshay kumar ਰੇਖਾ ਨੂੰ ਡੇਟ ਕਰ ਰਹੇ ਸੀ, ਜਿਸ ਤੋਂ ਖਫਾ ਰਵੀਨਾ ਨੇ ਅਕਸ਼ੇ ਨਾਲ ਸਾਰੇ ਰਿਸ਼ਤੇ ਆਪਣੇ ਖਤਮ ਕਰ ਲਏ। ਹੁਣ ਅਸੀਂ ਗੱਲ ਕਰਦੇ ਹਾਂ ਕੰਟਰੋਵਰਸ਼ੀਅਲ ਕੁਈਨ rakhi sawant ਦੀ। rakhi sawant ਚਰਚਾ ਵਿੱਚ ਰਹਿਣ ਦੇ ਲਈ ਕੋਈ ਨਾ ਕੋਈ ਰੀਜ਼ਨ ਲੱਭ ਹੀ ਲੈਂਦੀ ਹੈ ਤੇ ਨਾਲ ਹੀ ਲਾਈਮਲਾਈਟ ਵਿੱਚ ਵੀ ਆ ਜਾਂਦੀ ਹੈ। rakhi sawant ਨੇ ਟੀਵੀ ਦੇ ਇੱਕ ਸ਼ੋਅ ਦੇ ਦੌਰਾਨ ਕੈਨੇਡਾ ਤੋਂ ਆਏ ਇਲੇਸ਼ ਨਾਲ ਮੰਗਣੀ ਕਰ ਲਈ, ਪਰ ਬਾਅਦ ਵਿੱਚ ਰਾਖੀ ਨੇ ਇਸ ਰਿਸ਼ਤੇ ਨੂੰ ਖਤਮ ਕਰ ਲਿਆ। ਵੈਲ, rakhi sawant ਦਾ ਇੱਕ ਪਬਲਿਕ ਸਟੰਟ ਸੀ ਤਾਂ ਕਿ rakhi sawant ਲਾਈਮਲਾਈਟ ਵਿੱਚ ਬਣੀ ਰਹੇ। ਹੁਣ ਤੁਹਾਨੂੰ ਉਸ ਕਪਲ ਦੇ ਬਾਰੇ ਦੱਸਣ ਜਾ ਰਹੇ ਹਾਂ ਜਿਸ ਬਾਰੇ ਸ਼ਾਇਦ ਹੀ ਤੁਹਾਨੂੰ ਪਤਾ ਹੋਵੇਗਾ, ਸਾਜਿਦ ਖਾਨ ਤੇ gohar khan ਬਾਰੇ। ਸਾਜਿਦ ਤੇ gohar khan ਇੱਕ ਦੂਜੇ ਨੂੰ ਡੇਟ ਕਰ ਰਹੇ ਸੀ, ਇੱਥੋਂ ਤੱਕ ਕਿ ਦੋਹਾਂ ਦੀ ਮੰਗਣੀ ਵੀ ਹੋ ਚੁੱਕੀ ਸੀ, ਪਰ ਗੱਲ ਵਿਆਹ ਤੱਕ ਨਾ ਪਹੁੰਚ ਪਾਈ ਤੇ ਦੋਹਾਂ ਦਾ ਬ੍ਰੇਕਅਪ ਵੀ ਹੋ ਗਿਆ। ਇਸ ਤੋਂ ਇਲਾਵਾ ਸ਼ਾਹਿਦ ਤੇ ਕਰੀਨਾ ਕਪੂਰ ਦੀ ਜੋੜੀ ਨੂੰ ਕੌਣ ਭੁੱਲ ਸਕਦਾ ਹੈ? ਦੋਵਾਂ ਦਾ ਪਿਆਰ ਉਸ ਮੋੜ ਤੇ ਆ ਕੇ ਟੁੱਟਿਆ ਜਦੋਂ ਲੱਗ ਰਿਹਾ ਸੀ ਕਿ ਦੋਵੇਂ ਰਿਸ਼ਤੇ ਨੂੰ ਨਾਮ ਦੇਣਗੇ, ਪਰ ਕਰੀਨਾ ਨੇ ਸੈਫ ਦਾ ਸਾਥ ਚੁਣਿਆ ਤੇ ਸ਼ਾਹਿਦ ਨੇ ਮੀਰਾ ਦਾ। ਵੈਲ, ਇਹ ਸੀ ਉਹ ਸਿਤਾਰੇ ਜਿਨ੍ਹਾਂ ਨੇ ਕੁਝ ਟਾਈਮ ਲਈ ਇੱਕ ਦੂਜੇ ਨੂੰ ਡੇਟ ਕੀਤਾ, ਪਰ ਇਹਨਾਂ ਦੀ ਗੱਲ ਵਿਆਹ ਤੱਕ ਨਾ ਪਹੁੰਚ ਪਾਈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।